ਵੱਡੀ ਹੈ, ਉਹਨਾਂ ਦੀ ਕਿਰਪਾ ਦੇ ਨਾਲ ਹੀ ਕਹਿੰਦੇ ਪੰਜਾਬ ਸੋਨੇ ਦੀ ਚਿੜੀ ਖਵਾਉਂਦਾ ਸੀ, ਅਖਵਾਉਂਦਾ ਰਹੇਗਾ। ਦੁਨੀਆ ਦੇ ਵੱਡੇ ਯੋਧਾ ਪੈਦਾ ਹੁੰਦੇ ਰਹਿਣਗੇ। ਇਧਰਲੀ ਸਾਈਡ ਇਸ ਨੌਜਵਾਨ ਦੀ ਕੱਲਾ ਕੱਲਾ ਬੁਲਾਰਾ ਗੱਲ ਕਰਦਾ ਹੁੰਦਾ ਹੈ। ਇਹ ਆ ਪੁਰੀਏ ਦੇ ਜੱਫਿਆਂ ਤੇ ਦੁਨੀਆ ਭੰਗੜੇ ਪਾਉਂਦੀ ਹੈ। ਆਕਾਸ਼ ਅਮਰੀਕਾ ਵਾਲਾ ਆਖਦਾ, ਭਾਲਾ ਅਮਰੀਕਾ ਵਾਲਾ ਆਖਦਾ, ਤਿੰਨ ਜੱਫੇ ਕਮਦੇ ਗਿਆਰਾਂ ਸੌ ਦੇ ਹੋਣਗੇ। ਇੱਧਰ ਗੁਰਦਿੱਤ ਨੇ
ਅੱਜ ਦੇਖ ਰਿਹਾ ਨਿਊਜ਼ੀਲੈਂਡ ਤੋਂ ਸਾਡਾ ਵੀਰ ਹੈ, ਅਸੀਂ ਇੱਥੇ ਮਿਸ ਕਰ ਰਹੇ ਹਾਂ ਭਰਾ ਨੂੰ। ਲਓ ਗੱਲਾਂ ਵੱਡੀਆਂ ਮੇਰੇ ਮਿੱਤਰੋ। ਲਬੂ ਦੀ ਕਬੱਡੀ, ਮਨਜਿੰਦਰ ਚੱਕੀ ਰਮਦਾਸ ਵਾਲਾ, ਗੁਰੂ ਦਾ ਖਾਲਸਾ ਪਾਉ ਉਹ ਡੱਕ ਪਾਉ ਕੇ ਨਹੀਂ, ਗੱਲਾਂ ਸਮੇਂ ਤੇ ਮੁੱਕਣਗੀਆਂ। ਏ ਆਏ ਹੋਏ, ਬੱਲੇ ਬੱਲੇ ਬੱਲੇ, ਯੌਣੇਕੇ ਦੀ ਧਰਤੀ ਲੱਗਿਆ ਯੋਰ। ਦਿਲਬਾਗ ਸਿੰਘ ਜੀ ਕਿਰਾਲ ਸਾਹਿਬ ਸੁਣਾਉਣਗੇ ਫੈਸਲਾ। ਹੋਈ ਹੋਏ ਹੇ ਹੇ ਬੱਲੇ।
ਇਹ ਮਿੱਤਰਾਂ ਨੂੰ ਬੋਲਣੇ ਦੀ ਲੋੜ ਕੋਈ ਨਾ, ਸਾਡੇ ਬੱਲਿਆ ਰੱਖੀ ਕਬੱਡੀ ਕਰਦਾ ਕਿਨੂੰ ਵਧਿਆ ਹੋਇਆ ਰਾਜਾ, ਦੁਨੀਆ ਉੜੀ ਕਰਦੀ ਹੈ, ਥਾਣੇਦਾਰ ਦਾ ਪੁੱਤਰ ਲੱਗੇ। ਇਧਰਲੀ ਸਾਈਡ ਕਬੱਡੀ ਕੋਚ ਕਿਸ਼ਨ ਲਾਲ ਜੀ, ਬਾਬਾ ਬੋੜ ਮੰਦਰਾਂ ਵਾਲੇ, ਉਹ ਚੇਲਿਆਂ ਤੋਂ ਜਿੰਦ ਜਾਨ ਮਾਰਦੇ ਐ ਤੇ ਚੇਲੇ ਸਰਾ ਕਰਵਾਉਂਦੇ ਐ। ਆਏ ਚੱਕੀ, ਆਏ ਚੱਕੀ, ਜਾਂਦਾ ਖਰੇ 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 ਡੱਕੀ, ਆ ਜਾਂਦਾ ਖਰੇ ਖਰੇ ਡੱਕੀ। ਕਿਆ ਬਾਤ ਹੈ ਵੀ ਚੱਕੀ। ਓਏ ਜੌਣੇ ਕੇ ਵਾਲਿਓ, ਚੱਕੀ ਦੇ ਜੱਫੇ ਕਿਤਲੀ ਸਾਈਡ ਸ਼ੰਕਰ ਜਹਾਜ਼, ਸ਼ੰਕਰ ਜਹਾਜ਼ ਤੇ ਚੱਕੀ ਆ ਟੱਕਰ ਸਿਰੇ ਦੀ। ਬੱਲੇ ਬੱਲੇ ਬੱਲੇ, ਕਬੱਡੀ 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 ਕਬੱਡੀ, ਕਿਆ ਬਾਤ ਹੈ।
ਦੱਸੋ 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 ਦੱਸੋ।
ਇੱਥੇ ਰੱਖ। ਓਏ ਚੱਕੀ ਦੇ ਜੱਫੇ ਕਿੱਦਾਂ ਦੇ ਲੱਗਦੇ, ਤਾੜੀਆਂ ਮਾਰ ਕੇ ਦੱਸੋ ਜ਼ੋਰਦਾਰ।
ਇਹ ਤਾਂ ਰੈਫਰੀ ਫੈਸਲਾ ਦੇਣਗੇ, ਇਹ ਰੈਫਰੀ ਡਿਸੀਜਨ, ਰੈਫਰੀ ਦਾ ਡਿਸੀਜਨ ਹੋਵੇਗਾ। ਉਹ ਤਾਂ ਰੇਡ ਪਾ ਰਿਹਾ ਹੈ। ਮੈਂ ਉਹਨਾਂ ਵੀਰਾਂ ਦਾ ਸਤਿਕਾਰ ਕਰਦਾ ਹਾਂ, ਬੇਸ਼ੱਕ ਅਮਰੀਕਾ ਦੀ ਧਰਤੀ ਤੇ ਬੈਠੇ ਆ, ਮਾਨ ਸਨਮਾਨ ਕਰ ਰਹੇ ਆ, ਪਰ ਜੁੜੀਏ ਫੇਰ ਕਬੱਡੀ ਦੇ ਨਾਲ। ਫਰੰਦੀਪੁਰੀਆ, ਫਰੰਦੀਪੁਰੀਆ ਗੋਪੀ ਤੇ ਸ਼ੇਰਾ ਪੈ ਗਿਆ ਰੌਲਾ।
ਗੋਪੀ।
ਫੇਰ ਫੇਰ ਅੰਮ੍ਰਿਤ, ਅੰਮ੍ਰਿਤ ਫੇਰ ਵੇਖਾਂਗੇ ਘੇਰ ਲਾਉਂਦਾ ਜਫਾ ਕਿ ਨਹੀਂ, ਪਰ ਫਤਾ ਪੁਰੀਆ ਏਕਮ ਏ ਆ ਟੱਕਰ ਟੱਕਰ ਟੱਕਰ, ਹੇ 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 ਹੇ, ekam fatahpur.
ਓਏ ਏ ਬੱਲੇ, ਚਾਰ ਖਿਡਾਰੀਆਂ ਦੇ ਵਿੱਚੋਂ ਕੌਣ ਕੋਸ਼ਿਸ਼ ਕਰਦਾ ਹੈ? ਫਤਾਹਪੁਰੀਏ ਦੇ ਜੱਫੇ ਦੇ ਵੀ ਵੱਡੀ ਮਾਇਆ ਲੱਗੀ ਹੈ। ਇਧਰ ਗੁਰਦਿੱਤ ਜਿਹਦੇ ਜੱਫੇ ਦੁਨੀਆ 'ਚ ਹਿੱਟ, ਗੁਰਦਿੱਤ ਜੱਫੇ ਦੁਨੀਆ 'ਚ ਹਿੱਟ। ਆਓ ਗੁਰਦਿੱਤ ਜੱਫੇ ਦੁਨੀਆ 'ਚ ਹਿੱਟ, ਇਹ ਹੈ ਗੁਰਦਿੱਤ। ਓਏ ਗੁਰਦਿੱਤ ਦਾ ਜੱਫਾ ਕਿੰਨੀ ਮੁਖੀ ਬਣਿਆ। ਛੇ ਦਸੰਬਰ ਨੂੰ ਦਦੇਹਰ ਸਾਹਿਬ ਦੇ ਵਿੱਚ ਰੌਣਕਾਂ ਲੱਗਣਗੀਆਂ। ਬਾਦ ਸੰਧੂ ਜੀ ਬੈਲਜੀਅਮ ਤੋਂ ਆਖਦੇ ਆ, ਦੁਨੀਆ ਦੇ ਟੌਪ ਦੇ ਮੱਲ ਖੇਡਣਗੇ। ਦਸ ਹਜ਼ਾਰ, ਦਸ ਹਜ਼ਾਰ ਦਾ ਜੱਫਾ ਫਤਾਹਪੁਰੀਆ ਏਕਮ, ਆਕਾਸ਼ ਅਮਰੀਕਾ, ਹਰਪਾਲ ਅਮਰੀਕਾ ਤੇ ਸਿਮਰ ਅਮਰੀਕਾ ਉਹਨਾਂ ਵੱਲੋਂ ਹੋਵੇਗਾ। ਪਰ ਸਾਹਮਣੇ ਸਰਬ ਪੰਜ ਹਜ਼ਾਰ ਦਾ ਹੋਵੇਗਾ। ਏਕਮਾ ਬਣਾ ਦੇ ਮੇਲਾ ਵੀ ਨੌਜਵਾਨ ਹੈ। ਏ ਬੱਲੇ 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 ਬੱਲੇ, ਕਬੱਡੀ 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 ਕਬੱਡੀ।